ਅੰਮ੍ਰਿਤਸਰ ਦੇ ਵਿੱਚ ਅਰਸ਼ਾ ਪੈਟਰੋਲ ਪੰਪ, ਜੋ ਕਿ ਕ੍ਰਿਸਟਲ ਚੌਂਕ ਤੇ ਪੈਟਰੋਲ ਪੰਪ ਹੈ, ਬਹੁਤ ਹੀ ਬਿਜ਼ੀ ਪੈਟਰੋਲ ਪੰਪ ਰਹਿੰਦਾ ਹੈ ਅ, ਮਦਨ ਮੋਹਨ ਮਾਲਵੀਆ ਰੋਡ ਤੇ, ਜਿੱਥੇ ਕਿ ਦੇਰ ਰਾਤ ਝਗੜਾ ਹੋ ਜਾਂਦਾ ਹੈ। ਝਗੜੇ ਦੌਰਾਨ ਕੁਝ ਲੋਕ ਹਮਲਾ ਕਰਦੇ ਹਨ ਤਾਂ ਹਮਲੇ ਤੋਂ ਬਾਅਦ ਕੈਸ਼ ਅਤੇ ਫੋਨ ਖੋਹ ਕੇ ਲੈ ਜਾਂਦੇ ਹਨ। ਤੇ ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੇਰ ਰਾਤ ਜਿਸ ਤਰ੍ਹਾਂ ਕਿ ਅ, ਮੈਨੇਜਰ ਵੱਲੋਂ ਕੈਸ਼ ਕਲੈਕਸ਼ਨ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਇੱਥੇ ਝਗੜਾ ਹੋ ਜਾਂਦਾ ਹੈ। ਵਿਅਕਤੀ ਜਿਹੜੇ ਆ ਅ, ਅਚਨਚੇਤ ਆ ਕੇ ਹਮਲਾ ਕਰ ਦਿੰਦੇ ਹਨ ਤੇ ਉਹਨਾਂ ਵੱਲੋਂ ਜਿਹੜਾ ਹਮਲਾ ਜਿਹੜਾ ਅ, ਕਰ ਦਿੱਤਾ ਜਾਂਦਾ ਹੈ। ਤੇ ਹਮਲੇ ਤੋਂ ਬਾਅਦ ਜਿਹੜੀਆਂ ਤਸਵੀਰਾਂ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾ ਦਿੰਦੇ ਆ, ਜਿੱਥੇ ਕਿ ਦੋ ਮੁਲਾਜ਼ਮ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਆ। ਇੱਕ ਵਿਅਕਤੀ ਨੂੰ ਜੇਰੇ ਇਲਾਜ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਅ, ਭਰਤੀ ਕਰਾਇਆ ਗਿਆ ਹੈ। ਤੇ ਨਾ- ਮੌਕੇ ਤੇ ਜਿਹੜੀ ਇਤਲਾਹ ਪੁਲਿਸ ਨੂੰ ਕੀਤੀ ਗਈ ਹੈ, ਪੁਲਿਸ ਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅ, ਵਿਅਕਤੀਆਂ ਦਾ ਆਪਸ ਵਿੱਚ ਝਗੜਾ ਹੁੰਦਾ। ਝਗੜੇ ਦੌਰਾਨ ਉਹਨਾਂ ਵੱਲੋਂ ਜਿਹੜਾ ਕਿ ਇੱਥੇ ਕੁਝ ਕੈਸ਼ ਅਤੇ ਅ, ਜਿਹੜਾ ਅ, ਮੋਬਾਈਲ ਫੋਨ ਉਹ ਖੋਹ ਕੇ ਲਿਜਾਇਆ ਜਾ ਰਿਹਾ। ਇਹ ਲੁੱਟ ਦੀ ਵਾਰਦਾਤ ਹੈ ਜਾਂ ਫਿਰ ਝਗੜੇ ਦਾ ਇਲਜ਼ਾਮ ਹੈ, ਇਹ ਤਾਂ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏਗਾ ਕਿਹੜੇ ਵਿਅਕਤੀ ਸਨ ਜਿਹੜੇ ਕਿ ਸੀਸੀਟੀਵੀ ਵਿੱਚ ਸਾਫ਼ ਚਿਹਰਾ ਨਜ਼ਰ ਆ ਰਿਹਾ, ਜਿਹੜਾ ਵਿਅਕਤੀ ਵੱਲੋਂ ਅੰਦਰ ਆਫਿਸ ਵਿੱਚ ਐਂਟਰ ਹੋ ਕੇ ਝਗੜਾ ਕੀਤਾ ਜਾਂਦਾ ਹੈ। ਪੰਜ ਤੋਂ ਸੱਤ ਬੰਦੇ ਹਮਲਾ ਕਰ ਦਿੰਦੇ ਹਨ, ਇੱਕ ਵਿਅਕਤੀ ਦੇ ਉੱਤੇ ਹਮਲਾ ਕਰ ਦਿੰਦੇ, ਜਿਸ ਦੇ ਵਿੱਚ ਉਸ ਨੂੰ ਗੁੱਡੀਆਂ ਸੱਟਾਂ ਵੀ ਲੱਗਦੀਆਂ ਹਨ, ਸਿਰ ਵੀ ਪਾੜ ਜਾਂਦਾ ਹੈ, ਜਿਸ ਦਾ ਇਲਾਜ ਉਹ ਹਸਪੀਟਲ ਵਿੱਚ ਚੱਲ ਰਿਹਾ ਹੈ। ਤੇ ਤੁਹਾਨੂੰ ਤਸਵੀਰਾਂ ਸੀਸੀਟੀਵੀ ਦੀਆਂ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿ ਅ, ਝਗੜਾ ਕਿਸ ਤਰ੍ਹਾਂ ਹੁੰਦਾ ਹੈ, ਕਿਸ ਤਰ੍ਹਾਂ ਵਿਅਕਤੀ ਆਪਣੇ ਕੈਸ਼ ਜਿਹੜੀ ਹੈ ਰਾਤ ਕਲੈਕਸ਼ਨ ਜਿਹੜਾ ਰਾਤ ਨੂੰ ਉਹ ਕਾਊਂਟ ਕਰ ਰਿਹਾ ਹੁੰਦਾ ਹੈ ਤੇ ਕਲੈਕਸ਼ਨ ਕਾਊਂਟ ਕਰਨ ਦੌਰਾਨ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਦਫ਼ਤਰ ਦੇ ਅੰਦਰ ਵੀ ਟੋ- ਤੋੜ ਭੰਨ ਜਿਹੜੀ ਕੀਤੀ ਗਈ ਹੈ, ਜਿਹਦੀ ਕਿ ਸੀਸੀਟੀਵੀ ਫੁਟੇਜ ਵੀ ਸਾਰੀ ਅ, ਸਾਹਮਣੇ ਹੈਗੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਅ, ਦਫ਼ਤਰ ਜਿਹੜਾ ਮਹਿਜ ਸੌ ਮੀਟਰ ਦੀ ਦੂਰੀ ਤੇ ਪੁਲਿਸ ਦਾ ਨਾਕਾ ਵੀ ਲੱਗਾ ਹੁੰਦਾ ਹੈ। ਕ੍ਰਿਸਟਲ ਚੌਂਕ, ਜੋ ਕਿ ਬੀਜੀਐਸ ਰੋਡ ਹੈਗਾ, ਇੱਥੇ ਅ, ਦੇਰ ਰਾਤ ਤੱਕ ਆਵਾਜਾਈ ਚੱਲਦੀ ਰਹਿੰਦੀ ਹੈ, ਪਰ ਵਿਅਕਤੀ ਜਿਹੜੇ ਆ ਬੇਖੌਫ ਜਿਹੜੇ ਆ ਐਂਟਰ ਹੋ ਕੇ ਕਿਸ ਤਰ੍ਹਾਂ ਤੋੜਭੰਨ ਕਰਦੇ ਆ। ਦੇਖੋ ਕਿ ਕਾਊਂਟਰ ਤੱਕ ਤੋੜ ਦਿੱਤਾ ਗਿਆ ਹੈ, ਵਿਅਕਤੀ ਦੇ ਉੱਤੇ ਹਮਲਾ, ਅ, ਪੰਜ ਸੱਤ ਵਿਅਕਤੀ ਜਿਹੜੇ ਆ ਲਗਾਤਾਰ ਉੱਤੇ ਹਮਲਾ ਕਰ ਦਿੰਦੇ ਹਨ, ਅ, ਜਿਸ ਦੀ ਸੀਸੀਟੀਵੀ ਫੁਟੇਜ ਵੀ ਇਸ ਵੇਲੇ ਅ, ਤੁਹਾਨੂੰ ਅ, ਦਿਖਾਈ ਜਾਏਗੀ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖ ਰਿਹਾ ਕਿਸ ਤਰ੍ਹਾਂ ਵਿਅਕਤੀ ਨੂੰ ਲਗਾਤਾਰ ਹੀ ਉਸ ਤੇ ਹਮਲਾ ਕੀਤਾ ਜਾਂਦਾ ਹੈ, ਲਗਾਤਾਰ ਹੀ ਉਸ ਤੇ ਕੁੱਟਮਾਰ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਦੇਣੇ ਹਨ ਤੇ ਤੋਂ ਦਫ਼ਤਰ ਦੇ ਵਿੱਚ ਤੋੜ ਭੰਨ ਵੀ ਜਿਹੜੀ ਕੀਤੀ ਗਈ ਹੈ, ਉਸ ਤੇ ਅ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਨ ਕਿ ਕਿਸ ਤਰ੍ਹਾਂ ਦਫ਼ਤਰ ਨੂੰ ਅ, ਤੋੜਿਆ ਗਿਆ ਹੈ।
ਸਰ, ਕੀ ਨਾਮ ਜੀ ਆਪਣਾ ਤੇ ਰਾਤੀ ਕੀ ਵਾਰਦਾਤ ਹੋਈ?
ਮੇਰਾ ਗੁਰਸ਼ਰਨ ਸਿੰਘ ਨਾਮ ਹੈ ਜੀ। ਰਾਤੀ ਮੈਨੂੰ ਫੋਨ ਆਇਆ ਬਾਰਾਂ ਕੁ ਵਜੇ ਕਿ ਪਹਿਲੇ ਕਹਿੰਦੇ ਬੰਦੇ ਆਏ ਹੀ ਸਾਢੇ ਕੁ ਗਿਆਰਾਂ ਵਜੇ, ਬਾਹਰ ਓਪਨ 'ਚ ਪਿਸ਼ਾਬ ਕਰਦੇ ਪਏ ਸੀ ਤੇ ਸਾਡੇ ਬੰਦਿਆਂ ਨੇ ਹਟਾਇਆ ਉਹਨਾਂ ਨੂੰ ਕਿ ਵਾਸ਼ਰੂਮ 'ਚ ਕਰੋ, ਬਾਹਰੋਂ ਬਾਹਰ ਨਾ ਕਰੋ।
ਠੀਕ ਹੈ।
ਉਹ ਇੰਨਾ ਹੀ ਲੜ ਝਗੜ ਕੇ ਥੋੜ੍ਹਾ ਬਹੁਤਾ ਤੇ ਚਲੇ ਗਏ। ਉਸ ਤੋਂ ਬਾਅਦ ਸਾਡੇ ਬੰਦੇ ਪੈਟਰੋਲ ਪੰਪ ਬੰਦ ਕਰਕੇ ਤੇ ਆਪਣੀ ਸੇਲ ਗਿਣ ਰਹੇ ਸੀ, ਤਕਰੀਬਨ ਬਾਰਾਂ ਕੁ ਵਜੇ ਦਾ ਟਾਈਮ, ਪੌਣੇ ਬਾਰਾਂ ਵਜੇ ਦੇ, ਤੇ ਉਹ ਪੰਜ ਛੇ ਬੰਦੇ ਆਏ ਆ, ਉਹਨਾਂ ਤੇ ਹਮਲਾ ਕਰਤਾ, ਨਾਲ ਅੰਦਰ ਸਾਰਾ ਭੰਨ ਤੋੜ ਕਰ ਦਿੱਤੀ ਹੈ। ਤੇ ਉਹ ਦੱਸਦੇ ਆ ਬੰਦੇ ਸਾਡੇ ਵੀਹ ਤੋਂ ਪੱਚੀ ਹਜ਼ਾਰ ਰੁਪਏ ਤੱਕ ਕੈਸ਼ ਲੈ ਗਏ ਆ।
ਕਿੰਨੇ ਬੰਦੇ ਆਏ ਸੀ?
ਬੰਦੇ ਪੰਜ ਕੁ ਹੈਗੇ ਸੀ ਜੀ।
ਪੰਜ ਬੰਦੇ ਆਏ ਸੀ। ਤੇ ਉਸ ਟਾਈਮ ਪੰਪ ਦੇ ਉੱਤੇ ਕਿੰਨੇ ਬੰਦੇ ਮੌਜੂਦ ਸੀ?
ਹਾਂਜੀ ਹਾਂਜੀ। ਉਸ ਵੇਲੇ ਚਾਰ ਵਰਕਰ ਗਏ ਸੀ ਜੀ।
ਠੀਕ ਹੈ ਜੀ।
ਦੋ ਤਾਂ ਜ਼ਖਮੀ ਕਰ ਗਏ ਆ, ਦੋ ਬਾਹਰ ਭੱਜ ਗਏ ਸੀ ਸਾਡੇ ਬੰਦੇ।
ਕੋਈ ਹਥਿਆਰ ਵੀ ਕਿਸੇ ਦੇ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਹੈਗੇ ਸੀ ਜੀ, ਕ- ਕੜਿਆਂ ਕੁੜਿਆਂ ਦੇ ਨਾਲ ਉਹਨਾਂ ਸਿਰ ਤੇ ਪ- ਪਗੜੀ ਵੀ ਲਾਹ ਗਏ ਤੇ ਸਿਰ ਵੀ ਉਹਨਾਂ ਦਾ ਮਤਲਬ ਕਿ ਪਾਟ ਗਏ।
ਤੇ ਪੂਰੀ ਕਹਿ ਤੇ ਕੀ ਆਪਣਾ ਲੁੱਟ ਦੀ ਮਨਸ਼ਾ ਦੇ ਨਾਲ ਆਈ ਸੀ ਜਾਂ ਝਗੜੇ ਨੂੰ ਲੈ ਕੇ ਹੋਈ ਸੀ ਗੱਲ?
ਦੇਖੋ ਜੀ, ਸਾਡੇ ਬੰਦੇ ਨੇ ਸਿਰਫ ਇਹੋ ਹੀ ਕਿਹਾ ਕਿ ਓਪਨ ਤੇ ਪਿਸ਼ਾਬ ਨਾ ਕਰੋ, ਵਾ- ਵਾਸ਼ਰੂਮ 'ਚ ਜਾਓ, ਉੱਥੇ ਪਿਸ਼ਾਬ ਕਰੋ। ਐਨੀ ਗੱਲ ਹੋਈ ਬਸ, ਹੋਰ ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ।
ਝਗੜੇ ਦੀ ਮਨਸ਼ਾ ਨਾਲ ਆਏ ਪਰ ਲੁੱਟ ਕਰਕੇ ਚਲ ਗਏ।
ਹਾਂਜੀ ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਆ ਕੀਤੀ ਜੀ, ਕੀਤੀ। ਪੁਲ- ਪੁਲਿਸ ਨੇ ਸਾ- ਸਾਰੀ ਮਦਦ ਕੀਤੀ ਹੈ, ਐਫ ਆਈ ਆਰ ਦਰਜ ਕਰ ਦਿੱਤੀ ਉਹਨਾਂ ਨੇ ਤੇ ਬੰਦੇ ਟਰੇਸ ਕਰ ਰਹੇ।
ਪੁਲਿਸ ਵੱਲੋਂ ਕੀ ਕਾਰਵਾਈ?
ਇੱਕ ਪਾਸੇ ਪੈਟਰੋਲ ਪੰਪ ਦੇ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਤੀਹ ਹਜ਼ਾਰ ਕੈਸ਼ ਤੇ ਦੋ ਮੋਬਾਈਲ ਦੀ ਜਿਹੜੀ ਹੈ ਇਹ ਤੋਂ ਲੁੱਟ ਹੋਈ ਹੈ। ਦੂਜੇ ਪਾਸੇ ਪੁਲਿਸ ਤਫਤੀਸ਼ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨੂੰ ਲੁੱਟ ਦਾ ਨਾਮ ਨਹੀਂ ਦਿੱਤਾ ਜਾ ਸਕਦਾ, ਇਹਨੂੰ ਝਗੜੇ ਦਾ ਨਾਮ ਦਿੱਤਾ ਜਾ ਰਿਹਾ ਹੈ। ਫਿਲਹਾਲ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਇਹ ਅ, ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਪੁਲਿਸ ਨੇ ਭਰੋਸਾ ਦਿਲਾਇਆ ਹੈ ਕਿ ਛੇਤੀ ਤੋਂ ਛੇਤੀ ਜਿਹੜੇ ਵਾਰਦਾਤੀਆਂ, ਜਿਹੜੇ ਝਗੜਾ ਕਰਨ ਆਏ ਸੀ ਵਿਅਕਤੀ, ਉਹ ਉਹਨਾਂ ਨੂੰ ਟਰੇਸ ਕਰ ਅਰੈਸਟ ਕਰ ਲਿੱਤਾ ਜਾਏਗਾ।
ਇਹਨੂੰ ਅਸੀਂ ਲੁੱਟ ਨਹੀਂ ਕਹਿ ਸਕਦੇ ਜੀ। ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਆ ਕੇ ਤੇ ਸਾਡਾ ਕੁੱਟਮਾਰ ਕਰਕੇ ਤੇ ਮੋਬਾਈਲ ਤੇ ਕੋਈ ਕੈਸ਼ ਖੋਹ ਕੇ ਲੈ ਗਏ ਆ। ਤੇ ਇਹ ਹਰਸ਼ਾ ਪੈਟਰੋਲ ਪੰਪ ਆ ਮਾਲਵੀਆ ਰੋਡ ਤੇ। ਇਹਦੇ ਸੰਬੰਧੀ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ ਤੇ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਵੀ ਕੋਈ ਲੜਕਾ ਜਿਹਨੇ ਕੁੱਟਮਾਰ ਕੀਤੀ ਆ, ਉੱਥੇ ਅ, ਪੰਪ ਦੇ ਇੱਕ ਨੁੱਕਰ ਤੇ ਅ, ਪਿਸ਼ਾਬ ਕਰਦਾ ਸੀਗਾ, ਜਿਹਨੂੰ ਉਸ ਪੰਪ ਪੰਪ ਦੇ ਜਿਹੜਾ ਕੰਮ ਕਰਦਾ ਮੁੰਡਾ ਹੈ ਉਹਨੇ ਰੋਕਿਆ ਵੀ ਤੂੰ ਇੱਦਾਂ ਨਾ ਕਰ। ਇਹਨਾਂ ਦੀ ਉਸ ਚੀਜ਼ ਤੋਂ ਬਹਿਸਾ ਬਸਾਈ ਹੋ ਗਈ ਵੀ ਉਹ ਤੋਂ ਬਾਅਦ ਉੱਥੋਂ ਜਦੋਂ ਆਪਸ 'ਚ ਬਹਿਸੇ ਆ, ਉਹ ਤੋਂ ਬਾਅਦ ਉਹ ਚਲ ਗਿਆ ਜੀ ਤੇ ਕੁਛ ਅੱਧੇ ਪੌਣੇ ਘੰਟੇ ਬਾਅਦ ਉਹ ਫਿਰ ਵਾਪਸ ਆਉਂਦਾ ਹੈ ਤੇ ਕੁਛ ਚਾਰ ਪੰਜ ਬੰਦੇ ਉਹਦੇ ਨਾਲ ਹੋਰ ਆਉਂਦੇ ਆ ਤੇ ਉਸ ਤੋਂ ਬਾਅਦ ਆ ਕੇ ਅੰਦਰ ਬੈਠੇ ਹੁੰਦੇ ਆ ਇਹ ਇਹ ਦੋ ਜਣੇ, ਇਹਨਾਂ ਦੇ ਨਾਲ ਆ ਕੇ ਕੁੱਟਮਾਰ ਕਰਦੇ ਆ। ਤੇ ਕੁੱਟਮਾਰ ਕਰਨ ਤੋਂ ਬਾਅਦ ਇਹਦੇ ਦੱਸਣ ਮੁਤਾਬਕ ਕਿ ਇਹ ਦੋ ਮੋਬਾਈਲ ਲੈ ਗਏ ਆ ਤੇ ਨਾਲ ਕੈਸ਼ ਲੈ ਗਏ ਆ।
ਸਰ, ਨੌਜਵਾਨ ਵੀ ਕੋਈ ਜ਼ਖਮੀ ਹੋਇਆ ਕੋਈ?
ਤੇ ਹਾਂਜੀ ਹਾਂਜੀ ਉਹ ਇੱਕ ਨੌਜਵਾਨ ਹੈ ਮੁੰਡਾ ਆਕਾਸ਼ਦੀਪ ਸਿੰਘ, ਜਿਹੜਾ ਪੰਪ ਤੇ ਅ, ਜਿਹੜਾ ਕੰਮ ਕਰਦਾ ਉੱਥੇ ਸੇਲਜ਼ਮੈਨ ਦਾ, ਤੇ ਉਹਦੇ ਸੱਟ ਲੱਗੀ ਆ। ਨਾਲ ਵਰਿਆਮ ਸਿੰਘ ਆ, ਉਹ ਵੀ ਛਡਾਉਂਦਾ ਸੀ ਤੇ ਉਹਦੇ ਵੀ ਅ, ਮਾਮੂਲੀ ਜਿਹੀ ਸੱਟ ਲੱਗੀ ਹੈ ਤੇ ਆਕਾਸ਼ਦੀਪ ਸਿੰਘ ਦੇ ਵੀ ਸੱਟ ਲੱਗੀ ਹੈ। ਉਹਦੇ ਸੰਬੰਧੀ ਅਸੀਂ ਐਮ ਐਲ ਆਰ ਪ੍ਰੋਕਿਉਰ ਕਰ ਰਹੇ ਹਾਂ ਤੇ ਇਹਦੇ ਤੋਂ ਬਾਅਦ ਅਸੀਂ ਇਹਦੀ ਅ, ਕਾਰਵਾਈ ਕਰਕੇ ਪਰਚਾ ਦਰਜ ਕਰਤਾ ਜੀ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਦਾ ਸਰ ਦਫ਼ਤਰ ਸਰ, ਉਹ ਵੀ ਗਿਆ ਕਿਹਾ ਜਾਂਦਾ ਵੀ ਭੰਨ ਤੋੜ ਕੀਤੀ ਲੋਕਾਂ ਨੇ ਉੱਥੇ ਅੰਦਰ ਆ ਕੇ, ਪੂਰੇ ਸ਼ੀਸ਼ੇ ਵੀ ਭੰਨੇ।
ਹਾਂਜੀ ਹਾਂਜੀ ਉਹਦੇ 'ਚ ਵੀ ਉਹਨਾਂ ਨੇ ਸ਼ੀਸ਼ੇ ਸ਼ੂਸ਼ੇ ਤੋੜੇ ਆ ਜੀ। ਅ, ਉਹ ਸ਼ੀਸ਼ੇ ਤੋੜੇ ਆ, ਚਲੋ ਬਾਕੀ ਉਸ ਤੋਂ ਇਲਾਵਾ ਹੋਰ ਕੋਈ ਭੰਨ ਤੋੜ ਨਹੀਂ ਸਾਹਮਣੇ ਆਈ, ਸ਼ੀਸ਼ੇ ਤੋੜਨੇ ਜ਼ਰੂਰ ਸਾਹਮਣੇ ਆਏ।
ਸਰ, ਉਹ ਸਿਰਫ ਝਗੜਾ ਹੈਗਾ ਜਾਂ ਲੁੱਟ ਦੀ ਨੀਅਤ ਦੇ ਨਾਲ ਆਏ ਸੀ?
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਤਾ ਜੀ, ਲੁੱਟ ਕੋਈ ਨਹੀਂ ਸੀਗੀ। ਅਸਲ 'ਚ ਉਹ ਇਹਨਾਂ ਦਾ ਝਗੜਾ ਹੋ ਗਿਆ, ਬਹਿਸਾ ਬਸਾਈ ਤੋਂ ਬਾਅਦ ਜਿਹੜਾ ਉਹਨੇ ਆ ਕੇ ਜਿਹੜਾ ਕੋਈ ਅ, ਬਦਲੇ ਦੀ ਨੀਅਤ ਨਾਲ ਜਾਂ ਰੰਜਿਸ਼ ਰੱਖ ਕੇ ਮਨ ਦੇ ਵਿੱਚ ਉਹ ਦੁਬਾਰਾ ਆਇਆ ਆ ਵੀ ਮੈਂ ਇਹਦੇ ਕੋਲ ਮਤਲਬ ਇਹਨੇ ਮੈਨੂੰ ਮਾੜਾ ਬੋਲਿਆ ਤੇ ਮੈਂ ਗਲ ਪੈ ਗਿਆ ਉਹਦੇ ਆ।
ਸਰ, ਨੌਜਵਾਨਾਂ ਦੀ ਪਛਾਣ ਹੋ ਚੁੱਕੀ ਹੈ ਜਿਹੜੇ ਆਏ ਸੀਗੇ?
ਨਹੀਂ, ਉਹ ਅਸੀਂ ਕਰ ਰਹੇ ਹਾਂ ਜੀ, ਬੜੇ ਬੜੀ ਜੰਗੀ ਪੱਧਰ 'ਤੇ ਕਰ ਰਹੇ ਹਾਂ ਵੀ ਉਹਨਾਂ ਨੂੰ ਅਸੀਂ ਪਛਾਣ ਕਰਕੇ ਈਵਨ ਕੇਸ ਦੀ ਸ਼ਾਮ ਤੱਕ ਹੀ ਅਰੈਸਟ ਕਰੀਏ, ਤਾਂ ਜੋ ਇਹੋ ਜਿਹੀ ਜਿਹੜੀ ਆ ਨਿਊਸੈਂਸ, ਇਹੋ ਜਿਹੀ ਗੁੰਡਾਗਰਦੀ ਜਾਂ ਇਹੋ ਜਿਹਾ ਕੰਮ ਜਿਹੜਾ ਕੋਈ ਵੀ ਅੱਗੇ ਤੋਂ ਨਾ ਕਰੇ ਜੀ।
ਟੋਟਲ ਸਰ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ?
ਛੇ ਤੋਂ ਸੱਤ ਮੁੰਡੇ ਉਹ ਦੱਸੇ ਆ ਜੀ। ਉਹ ਅਸੀਂ ਹੋਰ ਵੀ ਸਾਰੇ ਪੱਖ ਤੋਂ ਵੇਖ ਰਹੇ ਹਾਂ ਵੀ ਉਹਦੀ ਗਿਣਤੀ ਇੰਨੀ ਸੀਗੀ ਜਾਂ ਕੋਈ ਹੋਰ ਗੱਲ ਆ, ਤੇ ਜਿਹੜੇ ਉਹ ਮੋਬਾਈਲ ਲੈ ਕੇ ਗਏ ਜਾਂ ਕੈਸ਼ ਲੈ ਕੇ ਗਏ, ਉਹਦੇ ਸੰਬੰਧੀ ਵੀ ਅਸੀਂ ਪੂਰਾ ਵੈਰੀਫਾਈ ਕਰਾਂਗੇ ਵੀ ਇਹਦੇ 'ਚ ਮਤਲਬ ਬਿਲਕੁਲ ਇਹੋ ਹੀ ਚੀਜ਼ ਹੋਈ ਹੈ ਕਿ ਜਾਂ ਕੁਛ ਹੋਰ ਵੀ ਹੋਇਆ ਜੀ।
ਸੀਸੀਟੀਵੀ ਕੋਈ ਸਾਹਮਣੇ ਆਈ ਹੈ?
ਹਾਂ, ਉਹ ਸਾਰਾ ਕੁਛ ਅਸੀਂ ਵੇਖ ਰਹੇ ਹਾਂ ਜੀ।